ਇੱਕ ਵਾਰ ਫਿਰ ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਦੋਸਤੋ, ਅੱਜ ਲੈ ਕੇ ਆਏ ਜੀ ਤਿੰਨ tractor. ਪਹਿਲਾ ਆ ਸੋਨਾਲੀਕਾ ਸੱਠ D I, model ਆ ਦੋ ਹਜ਼ਾਰ ਗਿਆਰਾਂ, ਇੰਜਨ ਗੇਅਰ ਓਕੇ ਆ, ਟਾਇਰ ਇਹਦੇ ਆ ਅੱਸੀ ਪਰਸੈਂਟ, ਸਾਰਾ ਓਰੀਜਨਲ ਆ, ਪਾਵਰ ਸਟੀਅਰਿੰਗ ਆ। ਡਿਮਾਂਡ ਆ ਵੀਰ ਦੀ ਤਿੰਨ ਲੱਖ ਬਾਨਵੇਂ ਹਜ਼ਾਰ ਰੁਪਏ, ਮਾਣ ਤਾਣ ਵੀ ਕੀਤਾ ਜਾਊਗਾ। ਤੇ ਦੂਜਾ tractor ਆ ਮਹਿੰਦਰਾ ਦੋ ਸੌ ਪੈਂਹਠ ਡੀ I ਭੂਮੀ ਪੁੱਤਰ, ਮਾਡਲ ਦੋ ਹਜ਼ਾਰ ਇੱਕੀ, ਪਹਿਲੇ ਟਾਇਰ ਆ ਇਹਦੇ ਅੱਸੀ ਪਰਸੈਂਟ, ਇਹ ਵੀ ਪਾਵਰ ਸਟੀਅਰਿੰਗ ਆ, ਸਾਫ ਸੁਥਰਾ ਆ। ਡਿਮਾਂਡ ਆ ਇਹਦੀ ਤਿੰਨ ਲੱਖ ਨੜਿਨਵੇਂ ਹਜ਼ਾਰ ਰੁਪਏ। ਹਾਲਾਤ ਤੁਸੀਂ ਦੇਖ ਸਕਦੇ ਆ, ਕਾਫੀ ਸਾਂਭਿਆ ਹੋਇਆ ਵੀਰ ਨੇ, ਪੰਜਾਬ ਦਾ ਨੰਬਰ ਆ। ਤੇ ਤੀਜਾ tractor ਆ ਸੋਨਾਲੀਕਾ ਦਾ ਸੱਠ ਹੀ ਇਹ ਆ, ਇਹ ਵੀ ਵਿਕਾਊ ਆ। ਮਾਡਲ ਆ ਇਹ ਦੋ ਹਜ਼ਾਰ ਦਸ, ਟਾਇਰ ਇਹਦੇ ਆ ਪੰਜਾਹ ਪਰਸੈਂਟ, ਇਹ ਵੀ ਪਾਵਰ ਸਟੀਅਰਿੰਗ ਆ, ਸਾਰਾ ਓਰੀਜਨਲ tractor ਆ। ਡਿਮਾਂਡ ਆ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ। ਸਾਰੇ tractor ਪੰਜਾਬ ਨੰਬਰ ਆ ਤੇ ਏਰੀਆ ਇਹਨਾਂ ਦਾ ਸਾਰਿਆਂ ਦਾ ਹੈਗਾ ਬਾਘਾ ਪੁਰਾਣਾ ਪੰਜਾਬ ਦਾ। ਸੰਪਰਕ ਕਰੋ ਚੁਰਾਨਵੇਂ ਛੇ ਅਠਤਾਲੀ ਅਠਤਾਲੀ ਚਾਰ ਸੌ ਸੱਤ, ਚੁਰਾਨਵੇਂ ਛੇ ਅਠਤਾਲੀ ਅਠਤਾਲੀ ਚਾਰ ਸੌ ਸੱਤ।